ਹੈਲੋ ਜੀ, Amninder Attri ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜੇ ਮੇਰੇ ਅੱਜ ਦੀ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੈਗੀ ਆਪਣੀਆਂ ਸਬਜ਼ੀਆਂ ਤੋਂ ਜਾਂ ਆਪਣੇ ਪੇੜ ਪੌਦਿਆਂ ਤੋਂ, ਜੋ ਆਪਾਂ ਕਿਚਨ ਗਾਰਡਨਿੰਗ ਕਰਦੇ ਹਾਂ ਤੇ ਉਹਨਾਂ ਦੀ ਆਪਾਂ ਸਹੀ ਸੰਭਾਲ ਕਿਵੇਂ ਕਰ ਸਕਦੇ ਹਾਂ ਇੱਕ ਔਰਗੈਨਿਕ ਖਾਦ ਘਰੇ ਤਿਆਰ ਕਰਕੇ। ਤੁਸੀਂ ਜਿਹੜੀ ਤੁਸੀਂ ਖਾਦ ਦੇਖ ਰਹੇ ਹੋ, ਇਹ ਖਾਦ ਮੈਨੇ ਇਹ ਜਿਹੜੀ ਆਪਣਾ ਪਾਣੀ ਤਿਆਰ ਕੀਤਾ ਹੈ, ਇਹ ਇੱਕ ਗੋਬਰ, ਜਿਹਨੂੰ ਆਪਾਂ ਗੋਹਾ ਵੀ ਬੋਲ ਦਿੰਦੇ ਹਾਂ ਪਸ਼ੂਆਂ ਦਾ, ਉਹਦੇ ਵਿੱਚ ਇੱਕ ਪਾਥੀ ਅਤੇ ਕੁਛ ਛਿਲਕੇ ਤਰਬੂਜ ਦੇ ਜਾਂ ਆਪਣੇ ਆਲੂਆਂ ਦੇ ਛਿਲਕੇ ਪਾ ਕੇ ਮੈਂ ਇਹ ਤਿਆਰ ਕੀਤਾ ਹੋਇਆ। ਇਹ ਚਾਰ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਭਿਉਂ ਕੇ ਰੱਖਤਾ ਸੀ ਅਤੇ ਚਾਰ ਪੰਜ ਦਿਨਾਂ ਤੋਂ ਬਾਅਦ ਹੁਣ ਅੱਜ ਆਪਾਂ ਇਹਨੂੰ ਤਿਆਰ ਕਰਾਂਗੇ। ਅਤੇ ਇਹ ਇੱਕ ਕਿੱਲੋ ਵਾਂਗੂ ਘੋਲ ਹੋਊਗਾ ਜਿਹੜਾ ਆਪਣਾ ਤਿਆਰ ਹੋਇਆ ਜੀ। ਇਹ ਸਪਰੇਅ ਹੈ ਇੱਕ ਤਰ੍ਹਾਂ ਦੀ। ਇਹਦੇ ਵਿੱਚ ਆਪਾਂ ਐਡ ਕਰਾਂਗੇ ਤਿੰਨ ਲੀਟਰ ਪਾਣੀ ਹੋਰ, ਕਿਉਂਕਿ ਇਹਦੇ ਵਿੱਚ ਬਹੁਤ ਹੀ ਪੌਸ਼ਟਿਕ ਤੱਤ ਆ ਇਹ। ਕਿਉਂਕਿ ਜੇ ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਐਡ ਕਰਾਂਗੇ ਤਾਂ ਜਿਹੜੇ ਆਪਣੇ ਪੌਦੇ ਨੇ ਤਾਂ ਉਹ ਇੰਨੀ ਜਾਨ ਜਿਹੜੀ ਆਪਣੀ ਪਾਵਰ ਝੱਲ ਨਹੀਂ ਸਕਣਗੇ। ਇਸ ਲਈ ਆਪਾਂ ਇਹਨੂੰ ਤਿੰਨ ਗੁਣਾ ਐਡ ਪਾਣੀ ਹੋਰ ਕਰਕੇ ਤਾਂ ਇਹਨੂੰ ਆਪਾਂ ਹੋਰ ਮਟੀਰੀਅਲ ਨੂੰ ਵਧਾ ਸਕਦੇ ਹਾਂ ਅਤੇ ਆਪਾਂ ਇੱਦੂ ਵੱਧ ਵਧੀਆ ਸਬਜ਼ੀਆਂ, ਵਧੀਆ ਫਲ ਅਤੇ ਬੂਟਿਆਂ ਨੂੰ ਸਟਰੋਂਗ ਕਰ ਸਕਦੇ ਹਾਂ। ਇਹ ਚੀਜ਼ ਨਾਲ ਅਸੀਂ ਜਿੰਨੇ ਵੀ ਬੂਟੇ ਆਪਾਂ ਬੀਜੇ ਹੋਏ ਨੇ ਘਰੇ ਜਾਂ ਕਿਚਨ ਗਾਰਡਨਿੰਗ ਕਰਦੇ ਹਾਂ ਪੌ ਆਪਾਂ ਫਲ ਸਬਜ਼ੀਆਂ, ਤਾਂ ਅਸੀਂ ਇਹੀ ਚੀਜ਼ਾਂ ਨੂੰ ਵਰਤ ਕੇ ਕਰਦੇ ਹਾਂ ਅਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਇਹਦਾ ਆਪਾਂ ਨੂੰ। ਅਤੇ ਹੁਣ ਅਸੀਂ ਇਹਨੂੰ ਸਾਰੇ ਘੋਲ ਨੂੰ ਚੰਗੀ ਤਰ੍ਹਾਂ ਇੱਕ ਬਾਲਟੀ 'ਚ ਪੁਣ ਲਿਆ ਆਪਾਂ ਨੇ। ਪੁਣ ਕੇ ਆਪਾਂ ਨੂੰ ਇੱਕ ਸਪਰੇਅ ਵਾਲੇ ਬਾਕਸ 'ਚ ਪਾ ਦਾਂਗੇ ਜੀ, ਜਿਹਦੇ ਨਾਲ ਸਪਰੇਅ ਕਰਨੀ ਸੌਖੀ ਹੋਊਗੀ। ਚਾਹੇ ਤੁਸੀਂ ਇਹਨੂੰ ਡਾਇਰੈਕਟ ਹੌਲੀ ਹੌਲੀ ਬੂਟਿਆਂ 'ਤੇ ਇੱਕ ਕੱਪ ਦੀ ਸਹਾਇਤਾ ਨਾਲ ਛਿੜਕ ਵੀ ਸਕਦੇ ਹੋ, ਉਹ ਉਹ ਵੀ ਜ਼ਿਆਦਾ ਵਧੀਆ। ਪਰ ਜੇ ਤੁਸੀਂ ਸਪਰੇਅ ਵਾਲੇ ਪੰਪ ਨਾਲ ਇਹਨੂੰ ਇਹਦੀ ਸਪਰੇਅ ਕਰੋਗੇ ਪੌਦਿਆਂ 'ਤੇ ਜਾਂ ਸਬਜ਼ੀਆਂ 'ਤੇ, ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਆਪਣਾ ਸਾਰਾ ਘੋਲ ਦੇਖੋ ਤਿਆਰ ਹੋ ਗਿਆ ਬਣ ਕੇ। ਅਤੇ ਹੁਣ ਆਪਾਂ ਇਹਨੂੰ ਇੱਕ ਮੈਂ ਇਹਨੂੰ ਇੱਕ ਸਪਰੇਅ ਬਾਕਸ 'ਚ ਪਾ ਲੂੰਗੀ ਅਤੇ ਉਸ ਨਾਲ ਪਾ ਕੇ ਮੈਂ ਸਾਰੀਆਂ ਸਬਜ਼ੀਆਂ ਨੂੰ ਜੋ ਮੇਰੇ ਲੱਗੀਆਂ ਹੋਈਆਂ ਨੇ, ਉਹਨਾਂ 'ਤੇ ਫੁੱਲ ਆ ਰਹੇ ਨੇ, ਉਹਨਾਂ ਦਾ ਵੱਧ ਝਾੜ ਲੈਣ ਲਈ ਮੈਂ ਇਹ ਸਪਰੇਅ ਕਰੂੰਗੀ।
ਜਿਹੜੀ ਇਹ ਸਪਰੇਅ ਆ ਜੀ, ਇਹਦੇ ਕਰਨ ਦਾ ਇਹ ਫਾਇਦਾ, ਨਾ ਹੀ ਆਪਣੇ ਜਿਹੜੀਆਂ ਬੇਲਾਂ ਨੇ ਜਾਂ ਹੋਰ ਆਪਾਂ ਸਬਜ਼ੀਆਂ ਬੀਜੀਆਂ ਹੋਈਆਂ ਨੇ, ਨਾ ਹੀ ਉਹਨਾਂ 'ਤੇ ਸੁੰਡੀ ਲੱਗਦੀ ਆ, ਨਾ ਹੀ ਕੋਈ ਮੱਖੀ ਮੱਛਰ ਪੈਦਾ ਹੁੰਦਾ। ਤੁਹਾਨੂੰ ਪਤਾ ਬਹੁਤ ਜ਼ਿਆਦਾ ਸੁੰਡੀਆਂ ਵਗੈਰਾ ਜਾਂ ਕੋਈ ਹੋਰ ਕੀਟਨਾ ਨਾਸ਼ਕ ਜਿਹੜੇ ਨੇ ਆਪਣੀਆਂ ਸਬ ਸਬਜ਼ੀਆਂ 'ਤੇ ਅਟੈਕ ਕਰਦੇ ਨੇ ਉਹ, ਕਿਉਂਕਿ ਉਹ ਸਪਰੇਅ ਨਾਲ ਹੀ ਉਹਨਾਂ ਦਾ ਸਪਰੇਅ ਹੀ ਉਹਨਾਂ ਦਾ ਮੁਕਾਬਲਾ ਕਰਦੀ ਆ। ਕਿਉਂਕਿ ਜੇ ਆਪਾਂ ਜ਼ਿਆਦਾ ਸਪਰੇਅ ਦੂਜੀ ਕਰਦੇ ਹਾਂ ਜੀ, ਜਿਹੜੀ ਬਹੁਤ ਹੀ ਹਾਨੀਕਾਰਕ ਆ, ਉਹ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲਾਉਂਦੀ ਆ, ਅਤੇ ਇਹੋ ਜਿਹੀ ਜਿਹੜੀ ਸਪਰੇਅ ਆਪਾਂ ਘਰੇ ਤਿਆਰ ਕਰ ਸਕਦੇ ਹਾਂ, ਇਹਦੀ ਉਹ ਰੀਸ ਨਹੀਂ ਕਰ ਸਕਦੀ। ਅਤੇ ਆਪਾਂ ਹੋਰ ਵੀ ਆਪਣੀ ਇਹ ਚੀਜ਼ ਨੂੰ ਵਧਾ ਸਕਦੇ ਹਾਂ, ਆਪਣੇ ਜਿਹੜੀਆਂ ਸਬਜ਼ੀਆਂ ਨੇ ਆਪਾਂ ਜਾਂ ਕੋਈ ਹੋਰ ਆਪਣੇ ਬੂਟੇ ਨੇ, ਉਹਨਾਂ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਆਪਾਂ ਉਹਨਾਂ 'ਚ ਇਹ ਚੀਜ਼ਾਂ ਤਿਆਰ ਕਰਕੇ ਘਰੇਲੂ ਆਪਾਂ ਉਹਨਾਂ ਦੀ ਸਟਰੋਂਗਨੈਸ ਵਧਾ ਸਕਦੇ ਹਾਂ।
ਜਿਹੜੇ ਆਪਣੇ ਘਰੇ ਛਿਲਕੇ ਹੁੰਦੇ ਨੇ ਸਬਜ਼ੀਆਂ ਦੇ ਜਾਂ ਆਲੂਆਂ ਦੇ ਛਿਲਕੇ ਵਗੈਰਾ ਜਾਂ ਖੀਰੇ ਦੇ, ਤਰਬੂਜ ਦੇ ਛਿਲਕੇ, ਕਿਉਂਕਿ ਹੁਣ ਕਾਫੀ ਤਰਬੂਜ ਵੀ ਆ ਰਹੇ ਆ, ਉਹਨਾਂ ਨੂੰ ਤੁਸੀਂ ਵੇਸਟ ਉਹਦੇ ਵਿੱਚ ਡਸਟਬਿਨ 'ਚ ਨਾ ਸੁੱਟਿਆ ਕਰੋ ਅਤੇ ਉਹਨੂੰ ਉਹਦੀ ਤੁਸੀਂ ਖਾਦ ਵੀ ਘਰੇ ਤਿਆਰ ਕਰ ਸਕਦੇ ਹੋ ਅਤੇ ਉਹ ਬਹੁਤ ਹੀ ਜ਼ਿਆਦਾ ਵਧੀਆ ਇੱਕ ਸੋਨੇ ਦੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੀ ਹੈ, ਜੋ ਬਹੁਤ ਹੀ ਲਾਭਦਾਇਕ ਆਪਣੇ ਬੂਟਿਆਂ ਲਈ। ਮੈਂ ਦੇਖੋ ਚੁਕੰਦਰ ਦਾ ਪੌਦਾ ਬੀਜਿਆ ਹੋਇਆ ਜੀ, ਕਿੰਨਾ ਸੋਹਣਾ ਲੱਗਦਾ ਦੇਖਣ 'ਚ। ਦੇਖੋ ਚੁਕੰਦਰਾਂ ਵੀ ਕਾਫੀ ਵੱਡੀ ਵੱਡੀਆਂ ਹੋਣ ਲੱਗ ਗਈਆਂ। ਇਹ ਵੀ ਅਸੀਂ ਇਸ ਤਰ੍ਹਾਂ ਖਾਦ ਪਾ ਪਾ ਕੇ ਹੀ ਤਿਆਰ ਕਰੀਆਂ ਨੇ, ਜੋ ਖੂਨ ਦੇ ਸੰਚਾਰ ਲਈ ਬਹੁਤ ਵਧੀਆ ਨੇ। ਇੱਕ ਸੈਲਡ ਦੇ ਤੌਰ 'ਤੇ ਆਪਾਂ ਖਾ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜਦੋਂ ਐਂ ਦੇਖਦੇ ਹਾਂ ਜਾਂ ਸਾਨੂੰ ਕੋਈ ਹੋਰ ਆ ਕੇ ਕਹਿੰਦਾ ਵੀ ਤੁਸੀਂ ਇਹ ਕਿੰਨੀ ਸੋਹਣੀ ਤਿਆਰ ਕਰ ਰੱਖੀ ਆ ਘਰੇ ਕਿਆਰੀ। ਅਤੇ ਆਪਾਂ ਪੁਦੀਨਾ ਦੇਖੋ, ਇਹ ਪੁਦੀਨਾ ਬਿਲਕੁਲ ਥੋੜ੍ਹਾ ਜਿਹਾ ਸੀ ਪਹਿਲਾਂ, ਇੱਕ ਟਾਹਣੀ ਹੀ ਮੈਨੇ ਕੱਟ ਕੇ ਲਾਈ ਸੀ ਇਹ, ਅਤੇ ਹੁਣ ਦੇਖੋ ਇਹ ਕਿੰਨਾ ਵਧੀਆ ਲੱਗਦਾ ਅਤੇ ਅਸੀਂ ਤਾਜ਼ਾ ਫਰੈਸ਼ ਇਹਦੀ ਚਟਨੀ ਵਗੈਰਾ ਜੋ ਵੀ ਅਸੀਂ ਰਗੜ ਲੈਂਦੇ ਹਾਂ, ਕਿੰਨਾ ਵਧੀਆ ਲੱਗਦਾ ਜੋ ਘਰੇ ਸਮਾਨ ਹੁੰਦਾ ਆਪਣੇ।
ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਨਾਲ ਹੀ ਦੇਖੋ ਕਿੰਨਾ ਵਧੀਆ ਕੁਦਰਤ, ਜਦੋਂ ਆਪਾਂ ਕੁਦਰਤ ਨਾਲ ਜੁੜਦੇ ਹਾਂ ਤਾਂ ਸਾਨੂੰ ਹੋਰ ਵੀ ਬਹੁਤ ਵਧੀਆ ਰਿਟਰਨ ਦੇ ਤੌਰ 'ਤੇ ਬਹੁਤ ਕੁਛ ਦਿੰਦੀ ਆ। ਅਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਸਭ ਕੁਛ ਘਰੇ ਉਗਾਈਏ ਅਤੇ ਦੇਸੀ ਖਾਦ ਵਗੈਰਾ ਪਾ ਕੇ ਔਰਗੈਨਿਕ ਸਬਜ਼ੀਆਂ ਉਗਾ ਕੇ ਆਪਾਂ ਆਪਣੇ ਪਰਿਵਾਰ ਨੂੰ ਸੇਫ ਰੱਖ ਸਕਦੇ ਹਾਂ।